ਕਿ ਅਸੀਂ ਸਕਰੀਨ ਟਾਈਮ ਦੇਖੋ ਕਿ ਮੇਰਾ ਇੱਕ ਦਿਨ ਦਾ ਸਕਰੀਨ ਟਾਈਮ ਮੋਬਾਈਲ ਦੇ ਉੱਤੇ ਕਿੰਨਾ ਹੈ। ਔਰ ਤੁਸੀਂ ਦੇਖੋ ਕਿ ਜੇ ਮੈਂ 2 ਘੰਟੇ ਜਾਂ 3 ਅੱਜ ਮੈਂ ਇਹ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦੇ ਜਿਹੜੇ ਉਪਰਾਲੇ ਆ ਸਰਕਾਰ ਦੇ, NSS ਵਰਗੇ, NCC ਹੋ ਗਿਆ, ਇਹ ਬਹੁਤ ਵਧੀਆ ਸਕੀਮਾਂ ਨੇ। ਇਹਦੇ ਨਾਲ ਬੱਚਿਆਂ ਨੂੰ ਪੜ੍ਹਾਈ ਵੇਲੇ ਹੀ ਆਪਣੇ ਦੇਸ਼ ਦੇ ਵਧੀਆ ਨਾਗਰਿਕ ਬਣਨ ਦੇ ਜਿਹੜੇ ਆ ਹੁਨਰ ਦੱਸੇ ਜਾਂਦੇ ਆ, ਕਿਉਂਕਿ ਵੱਖ-ਵੱਖ ਲੋਕ ਆ ਕੇ ਆਪਣੇ ਤਜਰਬੇ ਸਾਂਝੇ ਕਰਦੇ ਆ। ਬੱਚਿਆਂ ਨੂੰ ਸਫਾਈ ਕਰਨ ਦੀ, ਇਕੱਠੇ ਹੋ ਕੇ ਕੰਮ ਕਰਨ ਦੀ, ਟੀਮ ਵਰਕ ਦੀ, ਸਟੇਜ ਤੇ ਬੋਲਣ ਦੀ, ਡਾਇਰੀ ਲਿਖਣ ਦੀ, ਬੂਟੇ ਲਾਉਣ ਦੀ, ਮਤਲਬ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਉਹ ਸਿਖਾਈਆਂ ਜਾਂਦੀਆਂ ਨੇ। ਸੋ ਬਹੁਤ ਵਧੀਆ ਲੱਗਿਆ ਅੱਜ ਇੱਥੇ ਆ ਕੇ ਮੈਨੂੰ ਕਿ ਬੱਚੇ ਇੱਥੋਂ ਦੇ ਸਕੂਲ ਆਫ ਐਮੀਨੈਂਸ ਘੱਗਾ ਦੇ ਜਿਹੜੇ ਨੇ, ਉਹ NSS ਦਾ ਕੈਂਪ ਲਾ ਰਹੇ ਆ। ਤੇ ਮੈਂ ਵੀ ਇਹਨਾਂ ਨਾਲ ਆਪਣੇ ਤਜਰਬੇ ਸਾਂਝੇ ਕੀਤੇ, ਕਿਉਂਕਿ ਮੈਂ ਆਪ NSS ਦਾ ਬੈਸਟ ਵਲੰਟੀਅਰ ਪੰਜਾਬੀ ਯੂਨੀਵਰਸਿਟੀ ਦਾ ਰਿਹਾ। ਮੈਂ ਕਈ ਕੈਂਪ ਲਾਏ ਆ, inter college, inter university camp ਲਾਏ ਆ। ਸੋ ਆਪਣੇ ਤਜਰਬੇ ਸਾਂਝੇ ਕੀਤੇ ਔਰ ਇਹਨਾਂ ਨੂੰ ਦੱਸਿਆ ਕਿ ਤੁਸੀਂ ਬਹੁਤ ਖੁਸ਼ਕਿਸਮਤ ਹੋ ਕਿ ਤੁਸੀਂ NSS ਦੇ ਵਿੱਚ ਕੈਂਪ ਲਾ ਰਹੇ ਹੋ। ਇਹਦੇ ਵਿੱਚ ਆ ਕੇ ਬੱਚੇ ਬੋਲਣਾ ਸਿੱਖਦੇ ਆ, ਸਟੇਜ ਤੇ ਆ ਕੇ ਬੋਲਣਾ ਸਿੱਖਦੇ ਆ, ਬੱਚੇ ਲਿਖਣਾ ਸਿੱਖਦੇ ਆ, ਬੱਚੇ ਟੀਮ ਵਰਕ ਜਿਹੜਾ ਉਹ ਕੰਮ ਕਰਨਾ ਸਿੱਖਦੇ ਆ। ਸੋ ਬਹੁਤ ਸਾਰੇ ਇਹ ਬੱਚੇ ਬਾਕੀ ਸਟੂਡੈਂਟਸ ਨਾਲੋਂ ਵੱਖਰੇ ਬਣ ਜਾਂਦੇ ਆ, ਕਿਉਂਕਿ ਇਹਨਾਂ ਦੀ ਸੋਚ ਜਿਹੜੀ ਆ ਉਹ ਕੈਂਪ ਦੇ ਵਿੱਚ ਆ ਕੇ ਵੱਖ-ਵੱਖ ਲੋਕਾਂ ਨੂੰ ਮਿਲ ਕੇ ਉਹ ਬਦਲਦੀ ਹੈ। ਸੋ ਮੇਰੀ ਇਹਨਾਂ ਬੱਚਿਆਂ ਨੂੰ ਇਹ ਬੇਨਤੀ ਹੈ, ਪੇਰੈਂਟਸ ਨੂੰ ਵੀ ਬੇਨਤੀ ਹੈ ਕਿ ਆਪਾਂ ਇਸ ਸਮਾਜ ਨੂੰ ਬਹੁਤ ਵਧੀਆ ਬਣਾਉਣਾ ਚਾਹੁੰਦੇ ਆ। ਜਦੋਂ ਕਿਤੇ ਨਾ ਕਿਤੇ ਬੱਚੇ ਕੋਈ ਨਸ਼ਾ ਕਰਦੇ ਆ ਜਾਂ ਕੋਈ ਹੋਰ ਕੋਈ ਅਸੀਂ ਦੇਖਦੇ ਆ ਕਿਤੇ ਗੜਬੜ ਹੋਈ ਹੈ ਤਾਂ ਅਸੀਂ ਦੁਖੀ ਹੁੰਦੇ ਆ, ਲੇਕਿਨ ਇਹ ਬੱਚੇ ਜਿਹੜੇ ਆ, ਇਹ ਉਸ ਗੜਬੜ ਨੂੰ ਜਾਂ ਉਹਨਾਂ ਚੀਜ਼ਾਂ ਨੂੰ ਠੀਕ ਕਰਨ ਵਾਸਤੇ ਦੇਸ਼ ਦੇ ਵਧੀਆ ਨਾਗਰਿਕ ਬਣਨ ਜਾ ਰਹੇ ਔਰ ਆਪਾਂ ਇਹਦੇ ਵਿੱਚ ਇਹਨਾਂ ਦੀ ਮਦਦ ਕਰੀਏ। ਔਰ ਖਾਸ ਤੌਰ ਤੇ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਨਸ਼ਿਆਂ ਦੀ ਸਮੱਸਿਆ ਚੱਲਦੀ ਹੈ, ਇਹ ਪੰਜਾਬ ਨੂੰ ਬਦਨਾਮ ਬਹੁਤਾ ਕਰ ਦਿੱਤਾ ਗਿਆ। ਇੰਨੇ ਨਸ਼ੇ ਹੈ ਨਹੀਂ ਹੈਗੇ, ਸਾਡੇ ਨਾਲੋਂ ਜ਼ਿਆਦਾ ਨਸ਼ੇ ਤਾਂ ਦੂਸਰੀਆਂ ਸਟੇਟਾਂ ਦੇ ਵਿੱਚ ਹੁੰਦੇ ਆ, ਪਰ ਬਦਨਾਮ ਕਰ ਦਿੱਤਾ ਗਿਆ। ਮੀਡੀਆ ਦੇ ਵਿੱਚ ਬਦਨਾਮ ਹੋ ਗਿਆ, ਸਟੇਜਾਂ ਤੇ ਬਦਨਾਮ ਕਰ ਦਿੱਤਾ ਗਿਆ। ਹਾਂ, ਪਰ ਇੱਕ ਗੱਲ ਜ਼ਰੂਰ ਹੈ ਕਿ ਬਿਮਾਰੀ ਸਾਨੂੰ ਲੱਗ ਗਈ ਹੈ ਜਿਹੜੀ ਪਹਿਲਾਂ ਨਹੀਂ ਸੀ ਹੈਗੀ ਸਾਨੂੰ, ਕਿਉਂਕਿ ਬਹੁਤ ਕਿਸਮ ਦੇ ਨਸ਼ੇ ਸਾਡੇ ਸੁਸਾਇਟੀ 'ਚ ਆ ਗਏ ਆ। ਔਰ ਇਹਨਾਂ ਨੂੰ ਬਚਾਉਣ ਦਾ ਢੰਗ, ਜੇ ਤੁਸੀਂ ਕਹੋ ਜੀ ਸਰਕਾਰਾਂ ਬਚਾਉਣਗੀਆਂ, ਪੁਲਿਸ ਬਚਾਊਗੀ ਜਾਂ ਬਾਕੀ ਸਕੂਲ ਦੇ ਟੀਚਰ ਬਚਾਉਣਗੇ ਜਾਂ ਸਰਪੰਚ ਬਚਾਊਗਾ, ਇਹ ਇੰਜ ਨਹੀਂ ਹੋਣਾ, ਭਾਵੇਂ ਅਸੀਂ ਜੋ ਕੁਛ ਮਰਜ਼ੀ ਕਰ ਲਈਏ। ਇਹ ਘਰ ਤੋਂ ਹੀ ਹੋਣਾ। ਪੇਰੈਂਟਸ, ਮਾਂ ਪਿਓ ਜਿੰਨਾ ਚਿਰ ਆਪਣੇ ਬੱਚੇ ਦੀ ਦੇਖਭਾਲ ਨਹੀਂ ਕਰਦੇ, ਉਹ ਨਿਗਾਹ ਨਹੀਂ ਰੱਖਦੇ ਕਿ ਮੇਰਾ ਬੱਚਾ ਟਾਈਮ ਸਿਰ ਜਾਂਦਾ ਹੈ, ਟਾਈਮ ਸਿਰ ਆਉਂਦਾ ਹੈ, ਉਹਦੀ ਜੇਬ 'ਚ ਤਾਂ ਨਹੀਂ ਹੈਗਾ ਕੋਈ, ਉਹਨੂੰ ਮਿਲਣ ਵਾਲਾ ਕੌਣ ਹੈ, ਉਹ ਕਿਹਨੂੰ ਫੋਨ ਕਰਦਾ ਹੈ, ਉਹ ਲੇਟ ਕਿਉਂ ਆਉਂਦਾ ਹੈ, ਉਹ ਕਿੱਥੇ ਜਾਂਦਾ ਹੈ, ਉਹ ਕੀ ਖਾਂਦਾ ਹੈ, ਉਹਦੀ ਸਿਹਤ ਤਾਂ ਨਹੀਂ ਖਰਾਬ ਹੋ ਰਹੀ, ਉਹ ਰਾਤ ਨੂੰ ਦੇਰ ਦੇਰ ਤੱਕ ਕਿਉਂ ਜਾਗਦਾ ਹੈ। ਇਹੋ ਜਿਹੀਆਂ ਗੱਲਾਂ ਪੇਰੈਂਟਸ ਨੇ ਵੇਖਣੀਆਂ ਹੁੰਦੀਆਂ ਨੇ ਔਰ ਪੇਰੈਂਟਸ ਸਭ ਤੋਂ ਵੱਡਾ ਰੋਲ ਅਦਾ ਕਰ ਸਕਦੇ ਆ ਕਿ ਉਹ ਆਪਣੇ ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਮੋੜਨ। ਮੇਰੀ ਪੇਰੈਂਟਸ ਨੂੰ ਇਹੀ ਬੇਨਤੀ ਹੈ ਕਿ ਆਪਾਂ ਐਵੇਂ ਸਰਕਾਰਾਂ ਨੂੰ ਗਾਲਾਂ ਕੱਢੀ ਜਾਈਏ, ਵਪਾਰੀਆਂ ਨੇ ਵਪਾਰ ਕਰਨਾ ਹੀ ਕਰਨਾ। ਹੁਣ ਥਾਂ ਥਾਂ ਤੇ ਠੇਕੇ ਖੁੱਲ੍ਹੇ ਹੋਏ ਆ, ਅਸੀਂ ਉਹਦੇ ਅੱਗੇ ਦੀ ਲੰਘਦੇ ਆ, ਸਾਨੂੰ ਕੋਈ ਠੇਕੇ ਵਾਲੇ ਰੋਕ ਕੇ ਥੋੜ੍ਹਾ ਕਹਿੰਦੇ ਕਿ ਤੁਸੀਂ ਸ਼ਰਾਬ ਲੈ ਜਾਓ। ਸਾਡਾ ਦਿਲ ਕਰੂ ਉਹਦਾ ਅਸੀਂ ਕਰਾਂਗੇ। ਇਸੇ ਨਸ਼ੇ ਜਿਹੜੇ ਆ, ਉਹ ਨਸ਼ੇ ਆਪ ਨਹੀਂ ਵੇਚਦੇ ਆ ਕੇ, ਉਹ ਨਸ਼ਿਆਂ ਤੇ ਲਾਉਂਦੇ ਆ। ਉਹਨਾਂ ਦਾ ਜਾਲ ਹੁੰਦਾ ਇੱਕ ਬਣਿਆ, ਔਰ ਉਸ ਜਾਲ ਨੂੰ ਤੋੜਨ ਵਾਸਤੇ ਪੇਰੈਂਟਸ ਦਾ ਵੱਡਾ ਰੋਲ ਹੈ, ਟੀਚਰਾਂ ਦਾ ਵੀ ਹੈ, ਸੁਸਾਇਟੀ ਦੇ ਬਾਕੀ ਲੋਕਾਂ ਦਾ ਵੀ ਹੈਗਾ, ਪਰ ਪੇਰੈਂਟਸ ਸਭ ਤੋਂ ਵੱਡਾ ਰੋਲ ਅਦਾ ਕਰ ਸਕਦੇ। ਜੇ ਅੱਜ ਸਾਡੇ ਬੱਚੇ ਨਸ਼ੇ 'ਚ ਜਾ ਰਹੇ ਆ ਤੇ ਮੈਂ ਮੰਨਦਾ ਕਿ ਉਹਦੇ ਲਈ ਪੇਰੈਂਟਸ ਸਭ ਤੋਂ ਵੱਧ ਜਿਹੜੇ ਆ ਉਹ ਜ਼ਿੰਮੇਵਾਰ ਹੈ।
ਹੋਰ ਸਰ, ਕੀ ਮੈਸੇਜ ਵੀ ਲਾਣਾ ਚਾਹੋਗੇ ਤੁਸੀਂ ਬੱਚਿਆਂ ਨੂੰ?
ਬੱਚਿਆਂ ਨੂੰ ਤਾਂ ਮੈਂ ਇਹ ਕਹਿਣਾ ਚਾਹੂੰਗਾ ਜੀ ਕਿ ਬੱਚਿਆਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਅਫਸਰ ਬਣਨਾ ਹੈ, ਜੱਜ ਬਣਨਾ ਹੈ, ਡਾਕਟਰ ਬਣਨਾ ਹੈ, ਇੰਜੀਨੀਅਰ ਬਣਨਾ ਹੈ, ਸਾਇੰਟਿਸਟ ਬਣਨਾ ਹੈ। ਸੋ ਉਹਨਾਂ ਨੂੰ ਚਾਹੀਦਾ ਕਿ ਉਹ ਕਿਤਾਬਾਂ ਚੰਗੀਆਂ ਚੰਗੀਆਂ ਪੜ੍ਹਨ, ਚੰਗੇ ਲੋਕਾਂ ਦੀਆਂ ਜੀਵਨੀਆਂ ਪੜ੍ਹਨ ਤੇ ਆਪ ਵੀ ਲਿਖਣ ਦੀ ਕੋਸ਼ਿਸ਼ ਕਰਨ ਔਰ ਨਾਲ ਦੀ ਨਾਲ ਆਪਣੇ ਜਿਹੜੇ ਸਾਥੀ ਹੈ ਉਹਨਾਂ ਨੂੰ ਪ੍ਰੇਰਨ। ਔਰ ਜਿਹੜੀ ਅੱਜ ਕੱਲ੍ਹ ਮੋਬਾਈਲ ਦੇ ਉੱਤੇ ਸਾਡੀ ਸੋਸ਼ਲ ਮੀਡੀਆ ਨੇ ਜਿੰਨਾ ਸਾਡਾ ਨੁਕਸਾਨ ਕਰ ਦਿੱਤਾ, ਇੰਨਾ ਨੁਕਸਾਨ ਅੱਜ ਤੱਕ ਨਾ ਮੁਗਲਾਂ ਨੇ ਕੀਤਾ, ਨਾ ਅੰਗਰੇਜ਼ਾਂ ਨੇ ਕੀਤਾ, ਨਾ ਕੋਈ ਹੋਰ ਕਰ ਸਕਦਾ। ਬੱਚਿਆਂ ਦਾ ਟਾਈਮ ਬਰਬਾਦ ਹੋ ਰਿਹਾ, ਬੱਚਿਆਂ ਦੀ ਐਨਰਜੀ ਬਰਬਾਦ ਹੋ ਰਹੀ ਹੈ, ਬੱਚਿਆਂ ਦੀਆਂ ਆਦਤਾਂ ਵਿਗੜਦੀਆਂ ਪਈਆਂ ਨੇ, ਪੜ੍ਹਾਈ ਤੋਂ ਟਾਈਮ ਉਹਨਾਂ ਦਾ ਘਟਦਾ ਜਾ ਰਿਹਾ, ਬੱਚੇ ਪਰਿਵਾਰ ਨਾਲੋਂ, ਦੋਸਤਾਂ ਨਾਲੋਂ ਟੁੱਟਦੇ ਜਾ ਰਹੇ ਆ। ਇਹ ਮੋਬਾਈਲ ਨੂੰ ਯੂਜ਼ ਕਰਨਾ ਚਾਹੀਦਾ, ਮਿਸਯੂਜ਼ ਨਹੀਂ ਕਰਨਾ ਚਾਹੀਦਾ।